ਪੰਜਾਬੀਆਂ ਨੂੰ ਦਾਸ ਸੁਖਦੇਵ ਸਿੰਘ ਭੋਜਰਾਜ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਮੂਹ ਪੰਜਾਬੀਆਂ ਦੇ, ਜਿਨ੍ਹਾਂ ਨੇ ਅੱਜ ਪੰਜਾਬ ਬੰਦ ਦੇ ਸੱਦੇ ਵਿੱਚ ਸ਼ਮੂਲੀਅਤ ਕੀਤੀ, ਕਿਉਂਕਿ ਆਪ ਸਭ ਸਮਝਦੇ ਹੋ ਕਿ ਲੜਾਈ ਸਿਰਫ ਨਸਲਾਂ ਤੇ ਫਸਲਾਂ ਦੀ ਨਹੀਂ ਲੜੀ ਜਾ ਰਹੀ। ਇਹ ਕਰਪਟ ਸਰਕਾਰਾਂ ਦੀਆਂ ਜੋ ਕਾਰਪੋਰੇਟ ਦੇ ਹੱਕ ਦੀਆਂ ਪਾਲਿਸੀਆਂ ਨੇ, ਉਹਨਾਂ ਦੇ ਵਿਰੁੱਧ ਹੈ। ਅਗਰ ਸਰਕਾਰਾਂ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੀਆਂ ਤਾਂ ਹਰੇਕ ਵਰਗ ਨੇ ਪ੍ਰਭਾਵਿਤ ਹੋਣਾ ਹੈ। ਸੋ ਅਸੀਂ ਫੇਰ ਤਹਿ ਦਿਲੋਂ ਧੰਨਵਾਦੀ ਹਾਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਪੈਨਸ਼ਨਰਾਂ, ਛੋਟੇ ਵਪਾਰੀ, ਟਰਾਂਸਪੋਰਟਰ, ਹਰੇਕ ਉਸ ਵਰਗ ਦੇ, ਸ਼ਾਇਦ ਮੈਂ ਸਾਰਿਆਂ ਦਾ ਨਾਂ ਨਾ ਲੈ ਸਕਦਾ ਹੋਵਾਂ, ਧਾਰਮਿਕ ਸੰਸਥਾਵਾਂ, ਸੰਪਰਦਾਵਾਂ, ਜਿਨ੍ਹਾਂ ਨੇ ਇਸ ਬੰਦ ਦੀ ਕਾਲ ਦੇ ਵਿੱਚ ਸਮਰਥਨ ਕੀਤਾ, ਬਾਹਰ ਸੜਕਾਂ ਦੇ ਉੱਤੇ ਆਏ ਔਰ ਸਾਰੇ ਅਦਾਰਿਆਂ ਨੂੰ ਬੰਦ ਰੱਖ ਕੇ ਇਕਜੁੱਟਤਾ ਦਾ ਸਬੂਤ ਦਿੱਤਾ, ਜੋ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਸਰਕਾਰ ਦੇ ਜ਼ਬਰ ਦੇ ਵਿਰੁੱਧ ਵੱਡੀ ਲੜਾਈ ਲੜ ਰਹੇ ਹਨ। ਦੋਨਾਂ ਫੋਰਮਾਂ ਦੇ ਫੈਸਲੇ ਦੇ ਮੁਤਾਬਕ ਪਿਛਲੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਹਨ। ਸਰਕਾਰ ਗੱਲਬਾਤ ਵਾਲੇ ਪਾਸੇ ਨੂੰ ਨਹੀਂ ਆ ਰਹੀ, ਜ਼ਬਰ ਵਾਲੇ ਪਾਸੇ ਨੂੰ ਸਰਕਾਰ ਜਾ ਰਹੀ ਹੈ। ਸਰਕਾਰਾਂ ਤਾਂ ਜ਼ਬਰ ਕਰਦੀਆਂ ਸੁਣੀਆਂ ਸਨ, ਪਰ ਹੁਣ ਜੋ ਹਾਲਾਤ ਬਣੇ ਆ, ਅਦਾਲਤਾਂ ਤੋਂ ਵੀ ਕੋਈ ਆਸ ਨਹੀਂ। ਸੁਪਰੀਮ ਕੋਰਟ ਦਾ ਵੀ ਜੋ ਫੈਸਲਾ ਆ ਰਿਹਾ ਹੈ, ਉਹ ਵੀ ਸਿਆਸਤ ਤੋਂ ਪ੍ਰੇਰਿਤ ਆ ਰਿਹਾ ਹੈ। ਉਹ ਲੱਗਦਾ ਹੈ ਕਿ ਉਹ ਫੈਸਲਾ ਵੀ ਡਾਇਰੈਕਟ ਮੋਦੀ ਸੁਣਾ ਰਿਹਾ ਹੈ। ਸੋ ਇਸ ਲਈ ਇਸ ਲੜਾਈ ਨੂੰ ਜਿੱਤਣਾ ਬਹੁਤ ਜ਼ਰੂਰੀ ਹੈ। ਇਹ ਲੜਾਈ ਆਪਾਂ ਜਿੱਤਦੇ ਹਾਂ ਤਾਂ ਇੰਨੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਮਸਲਿਆਂ ਦੇ ਰਾਹ ਖੋਲ੍ਹਣੇ ਆ। ਸੋ ਇਸ ਲਈ ਸਾਡੀ ਅਪੀਲ ਹੈ ਕਿ ਜਿਹੜੇ ਕਿਸਾਨ ਵੀਰ ਹਾਲਾਂ ਤੱਕ ਮੋਰਚੇ ਦਾ ਹਿੱਸਾ ਨਹੀਂ ਬਣੇ, ਉਹ ਹੁਣ ਤੋਂ ਹੀ ਵਹੀਰਾਂ ਘੱਤ ਦਿਓ। ਹਾਲਾਤ ਨਾਜ਼ੁਕ ਹਨ। ਸੋ ਇਸ ਮੋਰਚੇ ਦੇ ਉੱਤੇ ਪਹੁੰਚ ਕੇ ਇਹਨੂੰ ਜਲਦੀ ਤੋਂ ਜਲਦੀ ਜਿੱਤ ਵੱਲ ਨੂੰ ਲਿਜਾਈਏ। ਸੋ ਇੱਕ ਵਾਰ ਫੇਰ ਜਿਨ੍ਹਾਂ ਭੈਣਾਂ ਭਰਾਵਾਂ ਨੇ ਇਸ ਬੰਦ ਦੇ ਵਿੱਚ ਸ਼ਮੂਲੀਅਤ ਕੀਤੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਤੇ ਜਿਨ੍ਹਾਂ ਨੂੰ ਕੁਝ ਕਾਰਨਾਂ ਦੇ ਕਰਕੇ, ਕੁਝ ਰੁਝੇਵਿਆਂ ਦੇ ਕਰਕੇ ਪਰੇਸ਼ਾਨੀ ਹੋਈ ਹੋਊਗੀ, ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।